ਦਾ ਗਾਰਡੀਅਨ ਨੇ ਬਹੁਤ ਹੀ, ਆਪਾਂ ਕਹਿ ਸਕਦੇ ਹਾਂ, ਬੜੀ ਡੂੰਘਾਈ ਨਾਲ ਜਾਂਚ ਕਰੀ ਹੈ। ਉਹਨਾਂ ਦੇ ਇੱਕ ਦਿੱਲੀ ਵਿੱਚ ਪੱਤਰਕਾਰ ਹੈ, ਔਰਤ ਪੱਤਰਕਾਰ, ਤੇ ਦੂਸਰੀ ਪਾਕਿਸਤਾਨ ਤੇ UAE ਵਿੱਚ। ਉਹਨਾਂ ਨੇ ਬਹੁਤ ਸਾਰੇ ਲਿੰਕ ਜੋੜ ਕੇ ਆ ਜਿਹੜੀ ਬਹੁਤ ਹੀ ਡੀਪਲੀ ਐਨਾਲਿਸਿਸ ਜਿਹੜਾ ਹੈਗੀ ਆ ਰਿਪੋਰਟ ਕੱਢੀ ਹੈ, ਜਿਹਦੇ ਵਿੱਚ ਇਹ ਦੱਸਿਆ ਗਿਆ ਵੀ ਭਾਈ ਪਰਮਜੀਤ ਸਿੰਘ ਪੰਜਵੜ ਸਮੇਤ ਪਾਕਿਸਤਾਨ ਵਿੱਚ ਆ ਜਿਹੜੇ 20 ਬੰਦੇ ਆ, ਜਿਹੜੇ ਭਾਰਤ ਇਹ ਸਮਝਦਾ ਸੀਗਾ ਵੀ ਅੱਤਵਾਦੀ ਆ, ਸੋ ਉਹਨਾਂ ਦਾ ਜਿਹੜਾ ਹੈਗਾ ਉਹ ਕਤਲ ਕਰਿਆ। ਉਹਨਾਂ ਨੇ UAE ਵਿੱਚ ਇੱਕ ਅੱਡਾ ਸਥਾਪਿਤ ਕਰਿਆ ਭਾਰਤ ਦੇ ਅਫਸਰਾਂ ਨੇ। ਉੱਥੋਂ ਉਹਨਾਂ ਨੇ ਫਿਰ ਜਿਹੜੇ ਪਾਕਿਸਤਾਨ ਵਿੱਚ ਜਿਹੜੇ ਕੁਝ ਲੋਕ ਉੱਥੇ UAE ਵਿੱਚ ਕੰਮ ਕਰਦੇ ਸੀ ਪਾਕਿਸਤਾਨੀ ਨਾਗਰਿਕ, ਉਹਨਾਂ ਨੂੰ ਪੈਸੇ ਦੇ ਲਾਲਚ ਦਿੱਤੇ ਵੀ ਤੁਹਾਨੂੰ 15-15 ਲੱਖ ਰੁਪਇਆ ਦਿੱਤਾ ਜਾਊਗਾ, ਤੁਸੀਂ ਜਾ ਕੇ ਕਾਫਰਾਂ ਦਾ ਕਤਲ ਕਰਨਾ। ਇਹ ਵੀ ਅਸੀਂ ਕੁਝ ਲੋਕਾਂ ਦੇ ਕਤਲ ਕਰਵਾਉਣੇ ਆ ਜਿਹੜੇ ਭਾਰਤ ਸਰਕਾਰ ਨਾਲ ਮਿਲੇ ਹੋਏ। ਉਹਨਾਂ ਨੂੰ ਇਹ ਦੱਸਿਆ ਗਿਆ ਵੀ ਉਹ ਪਾਕਿਸਤਾਨ ਦੇ ਦੁਸ਼ਮਣ ਨੇ, ਭਾਰਤ ਸਰਕਾਰ ਨਾਲ ਗੱਲਬਾਤ ਕਰ ਰਹੇ ਨੇ, ਵੀ ਭਾਰਤ ਦੇ ਇਸ਼ਾਰਿਆਂ ਤੇ ਚੱਲਦੇ ਨੇ, ਉਹ ਕਾਫਰਾਂ ਦਾ ਕਤਲ ਕਰਨਾ ਹੈਗਾ, ਵੀ ਇਸ ਕਰਕੇ ਤੁਸੀਂ ਉੱਥੇ ਜਾ ਕੇ, ਤੇ ਕੁਝ ਲੋਕ ਉਹਨਾਂ ਨੇ ਆਪਣੇ ਪਾਕਿਸਤਾਨ ਦੇ ਵਿੱਚ ਹੀ ਰਿਕਰੂਟ ਕਰੇ ਹੈਗੇ ਆ ਨਾ। ਸੋ ਇਹ ਦੱਸਿਆ ਤਾਂ ਉਹਦਾ ਜਿਹੜਾ ਬੇਸ ਬੰਨਿਆ, ਉਹ ਕਹਿੰਦਾ ਵੀ ਉਹਨਾਂ ਨੇ ਫਿਰ ਭਾਰਤ ਵਿੱਚ ਜਿਹੜੇ ਦਿੱਲੀ ਵਾਲੇ ਪੱਤਰਕਾਰ ਆ ਬੀਬੀ ਜੀ, ਉਹਨਾਂ ਨੇ ਭਾਰਤ ਵਿੱਚ ਜਿਹੜੇ ਰਾਅ ਦੇ ਅਫੀਸ਼ੀਅਲਸ ਆ ਉਹਨਾਂ ਨਾਲ ਅਫੀਸ਼ੀਅਲੀ ਜਾਂ ਅਨਅਫੀਸ਼ੀਅਲੀ ਗੱਲਬਾਤ ਕਰੀਆਂ ਨੇ। ਉਹਨਾਂ ਅਫਸਰਾਂ ਨੇ ਫਿਰ ਕਿਹਾ ਹੈਗਾ ਵੀ ਅਸੀਂ ਬੰਦੇ ਆ ਜਿਹੜੇ ਪਾਕਿਸਤਾਨ 'ਚ ਮਾਰੇ ਹੈਗੇ ਆ। ਤੇ ਜਦੋਂ ਉਹਨਾਂ ਨੇ ਦੱਸਿਆ ਵੀ ਇਹ ਤੁਹਾਡੀ ਨੀਤੀ ਕਦੋਂ ਤੋਂ ਸ਼ੁਰੂ ਹੋਈ, ਉਹ ਕਹਿੰਦੇ ਵੀ 2019 ਵਿੱਚ ਜਦੋਂ ਪੁਲਵਾਮਾ ਵਾਲਾ ਅਟੈਕ ਹੋਇਆ ਹਨਾ, ਉਹ ਤੋਂ ਪਹਿਲਾਂ ਸਾਡੀ ਇਹ ਨੀਤੀ ਹੁੰਦੀ ਸੀ ਵੀ ਅਸੀਂ ਪਾਕਿਸਤਾਨ ਦੀਆਂ ਜਿਹੜੀਆਂ ਸਹਾਇਤਾ ਪ੍ਰਾਪਤ ਖਾੜਕੂ ਜਥੇਬੰਦੀਆਂ ਨੇ, ਵੀ ਇਹ ਆਪਣੀ ਇੰਟੈਲੀਜੈਂਸ ਦੇ ਹਿਸਾਬ ਨਾਲ ਉਹਨਾਂ ਨੂੰ ਕੰਮ ਕਰਨ ਤੋਂ ਰੋਕਦੇ ਸੀ ਵੀ ਉਹ ਸਾਡੇ ਘਰ ਵਿੱਚ ਆ ਕੇ ਕੋਈ ਹਮਲਾ ਨਾ ਕਰ ਸਕਣ, ਹਨਾ, ਵੀ ਅਸੀਂ ਪ੍ਰੀਵੈਂਟਿਵ ਮੈਜ਼ਰਸ ਆ ਜਿਹੜੇ ਉਹ ਲਾਉਂਦੇ ਹੈਗੇ ਸੀ। ਪਰ 2019 ਦੇ ਹਮਲੇ ਤੋਂ ਬਾਅਦ ਸਾਨੂੰ ਥੋੜ੍ਹਾ ਥੋੜ੍ਹਾ ਅਹਿਸਾਸ ਹੋਣ ਲੱਗਿਆ ਵੀ ਸਾਨੂੰ ਹੁਣ ਨੀਤੀ ਬਦਲਣੀ ਚਾਹੀਦੀ ਹੈ, ਸਾਨੂੰ ਕਾਊਂਟਰ ਅਟੈਕ ਕਰਨਾ
ਮੇਰੇ ਖਿਆਲ ਜਮਾਲ ਖਸ਼ੋਗੀ ਵਾਲੇ ਇਨਸੀਡੈਂਟ ਤੋਂ ਬਾਅਦ ਵੀ ਜਿਹੜਾ ਹੈਗਾ ਇਹਨਾਂ ਨੇ ਕੋਈ ਸਬਕ ਲਿਆ ਵੀ ਇਦਾਂ ਵੀ ਅਸੀਂ ਕਰ ਸਕਦੇ ਹਾਂ।
ਹਾਂਜੀ, ਸੋ ਉਹਦੇ ਤੇ ਮੈਂ ਆਉਣਾ ਹੈਗਾ। ਸੋ ਉਹ ਕਹਿੰਦੇ ਵੀ ਇਨੀਸ਼ੀਏਟ ਹੋਇਆ, ਉਹ ਤੋਂ ਬਾਅਦ ਕਿਸਾਨ ਮੋਰਚਾ ਆ ਜਾਂਦਾ ਹੈਗਾ। ਜਦੋਂ ਕਿਸਾਨ ਮੋਰਚੇ ਨੇ ਜਿਹੜੇ ਹੈਗੇ ਆ, ਉਹ ਕਹਿੰਦੇ ਵੀ ਕਿਸਾਨ ਮੋਰਚੇ ਨੇ ਸਾਨੂੰ ਬਹੁਤ ਤੰਗ ਕਰਿਆ। ਉਹ ਆਫੀਸਰਸ ਨੇ ਦੱਸਿਆ ਵੀ ਸਿੱਖਾਂ ਨੇ ਜਿੰਨੀ ਹਮਾਇਤ ਦਿੱਤੀ ਕਿਸਾਨ ਮੋਰਚੇ ਨੂੰ ਔਰ ਜਿਸ ਤਰ੍ਹਾਂ ਉਹਨਾਂ ਨੇ ਨਰਿੰਦਰ ਮੋਦੀ ਨੂੰ ਝੁਕਣ ਲਈ ਮਜਬੂਰ ਕਰਿਆ, ਉਹਨੇ ਸਾਡੇ ਮਨਾਂ ਵਿੱਚ ਬਹੁਤ ਵੱਡਾ ਡਰ ਪੈਦਾ ਕਰਿਆ ਵੀ ਜਿਹੜੇ ਸਿੱਖ ਨੇ ਸਾਡੇ ਲਈ ਚੈਲੰਜ ਬਣ ਸਕਦੇ ਹੈਗੇ ਆ। ਸੋ ਜਿਸ ਤਰ੍ਹਾਂ ਵਿਦੇਸ਼ੀ ਸਿੱਖਾਂ ਨੇ ਉਸ ਮੋਰਚੇ ਨੂੰ ਹਮਾਇਤ ਦਿੱਤੀ, ਫਿਰ ਕਹਿੰਦਾ ਵੀ ਕਿਉਂਕਿ ਜਿਹੜੀ ਉਹਨਾਂ ਦੀ ਰਿਸਰਚ ਐਂਡ ਐਨਾਲਿਸਿਸ ਵਿੰਗ ਆ ਉਹ ਪ੍ਰਧਾਨ ਮੰਤਰੀ ਦੇ ਅੰਡਰ ਆ, ਸੋ ਪ੍ਰਧਾਨ ਮੰਤਰੀ ਨੂੰ ਸਥਿਤੀ ਬਾਰੇ ਦੱਸਿਆ ਗਿਆ ਵੀ ਆਹ ਹਾਲਾਤ ਨੇ। ਤੇ ਦੂਜੇ ਪਾਸੇ ਜਿਹੜਾ ਖਸ਼ੋਗੀ ਵਾਲਾ ਕਤਲ ਹੋਇਆ ਵੀ ਸਾਊਦੀ ਅਰੇਬੀਆ ਦੇ ਜਿਹੜੇ ਅਫੀਸ਼ੀਅਲਸ ਨੇ ਇੱਕ ਅਮਰੀਕੀ ਪੱਤਰਕਾਰ ਜਿਹੜਾ ਕਿ ਜਿਹਦੇ ਕੋਲ ਡਬਲ ਸਿਟੀਜ਼ਨਸ਼ਿਪ ਸੀ, ਉਹਨੂੰ ਤੁਰਕੀ ਵਿੱਚ ਜਿਹੜਾ ਸਾਊਦੀ ਅਰੇਬੀਆ ਦੀ ਐਮਬੈਸੀ ਹੈ ਉਹਦੇ ਵਿੱਚ ਬੁਲਾ ਕੇ ਟੁਕੜੇ ਟੁਕੜੇ ਕਰਕੇ ਵੱਢ ਕੇ ਸਿੱਟ ਦਿੱਤਾ ਤੇ ਉਹਨੂੰ ਅਟੈਚੀ ਵਿੱਚ ਪਾ ਕੇ ਬਾਹਰ ਸਿੱਟ ਦਿੱਤਾ। ਸੋ ਅਮਰੀਕਾ ਦੀਆਂ ਵੱਡੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਤੇ ਉਹਨਾਂ ਨੇ ਕੋਈ ਵੀ ਥਾਂ ਪੱਲਾ ਨਹੀਂ ਫੜਾਇਆ। ਉਹ ਕਹਿੰਦੇ ਵੀ ਖਸ਼ੋਗੀ ਦੇ ਕਤਲ ਤੋਂ ਬਾਅਦ ਅਸੀਂ ਪ੍ਰਧਾਨ ਮੰਤਰੀ ਨੂੰ ਦੱਸਿਆ ਤੇ ਆਪਸ 'ਚ ਵੀ ਸਲਾਹ ਕਰੀ ਵੀ ਜੇ ਸਾਊਦੀ ਅਰੇਬੀਆ ਕਰ ਸਕਦਾ ਇਸ ਤਰ੍ਹਾਂ, ਵੀ ਸਾਨੂੰ ਕਰਨ 'ਚ ਕੀ ਡਰ ਹੈਗਾ। ਸੋ ਫੇਰ ਕਹਿੰਦਾ ਵੀ ਪ੍ਰਧਾਨ ਮੰਤਰੀ ਵੱਲੋਂ ਜਿਹੜਾ ਸਾਨੂੰ ਸਿਗਨਲ ਮਿਲ ਗਿਆ ਵੀ ਬੰਦੇ ਮਾਰ ਦਿਓ, ਹਨਾ। ਸੋ ਉਹ ਤੋਂ ਬਾਅਦ ਅਸੀਂ ਜਿਹੜੇ ਇਹ ਬੰਦੇ ਮਾਰਨੇ ਆ ਜਿਹੜੇ ਸ਼ੁਰੂ ਕਰ ਦਿੱਤੇ ਆ ਕਿ ਲਗਭਗ 20 ਬੰਦੇ ਆ ਜਿਹੜੇ ਮਾਰੇ ਗਏ ਆ, ਕੁਝ ਕਸ਼ਮੀਰੀ ਨੇ, ਪਰ ਉਹਦੇ ਚੋਂ ਜਿਹੜਾ ਸਿੱਖ ਜਿਹੜਾ ਖਾੜਕੂ ਆਗੂ ਸੀ ਭਾਈ ਪਰਮਜੀਤ ਸਿੰਘ ਪੰਜਵੜ, ਹੁਣ ਉਹਦੇ ਵਿੱਚ ਵੀ ਦੱਸਿਆ ਵੀ ਇਹਨਾਂ ਨੇ ਜਿਹੜੀ ਅਫਗਾਨਿਸਤਾਨ ਵਿੱਚ ISIS ਜਥੇਬੰਦੀ ਚੱਲਦੀ ਹੈ ਨਾ, ਉਹਦੇ ਵਿੱਚ ਬਹੁਤ ਸਾਰੇ ਕੇਰਲਾ ਤੋਂ ਮੁਸਲਿਮ ਨੌਜਵਾਨ ਗਏ ਹੋਏ ਆ। ਸੋ ਕੇਰਲਾ ਤੋਂ ਜਿਹੜੇ ਗਏ ਹੋਏ ਆ, ਬਹੁਤ ਸਾਰੇ ਉੱਥੇ ਫੜੇ ਗਏ ਸੀ। ਸੋ ਇਹਨਾਂ ਨੇ ਅਫਗਾਨਿਸਤਾਨ ਸਰਕਾਰ ਨਾਲ ਗੱਲਬਾਤ ਕਰਕੇ ਉਹ ਨੌਜਵਾਨਾਂ ਨੂੰ ਭਾਰਤ ਲੈ ਗਏ ਹੋਏ ਆ। ਹੁਣ ਉਹ ਉਹਨਾਂ ਦੀ ਵਰਤੋਂ ਕਰਕੇ ISIS ਦੀਆਂ ਇੱਕ ਤਾਂ ਸਰਗਰਮੀਆਂ ਤੇ ਉਹਨਾਂ ਦੇ ਵਿੱਚ ਐਂਟਰ ਕਰ ਗਏ ਹੋਏ ਆ। ਸੋ ਉੱਥੇ ਕਿਹੜੇ ਬੰਦੇ ਭਰਤੀ ਕਰਨੇ ਆ, ਕਿਹੜੇ ਨਹੀਂ ਕਰਨੇ, ਕਿਹੜੇ ਨੂੰ ਬਾਹਰ ਕੱਢਣਾ, ਉਹ ਸਾਰਾ ਕਹਿੰਦਾ ਵੀ ਭਾਰਤ ਸਰਕਾਰ ਬਹੁਤ ਇਨਵੋਲਵਡ ਹੈਗੀ ਆ। ਸੋ ਜਿਹੜਾ ਭਾਈ ਪਰਮਜੀਤ ਸਿੰਘ ਪੰਜਵੜ ਨੇ ਜਿਹੜੇ ਬੰਦੇ ਨੇ ਮਾਰਿਆ ਉਹਨੂੰ, ਉਹ ਸੀਗਾ ਉਹ ਬਹੁਤ ਜਿੱਦਾਂ ਉਹਦੇ ਧਾਰਮਿਕ ਤੌਰ ਤੇ ਰੈਡੀਕਲ ਵਿਚਾਰ ਸੀ, ਉਹ ISIS ਵਿੱਚ ਭਰਤੀ ਹੋਣਾ ਚਾਹੁੰਦਾ ਸੀ। ਸੋ ਇਹਨਾਂ ਨੇ ਸੋਸ਼ਲ ਮੀਡੀਆ ਕੰਟੈਕਟਸ ਰਾਹੀਂ ਉਹਦੇ ਨਾਲ ਕੰਟੈਕਟ ਕਰਿਆ ਵੀ ਅਸੀਂ ਤੈਨੂੰ ISIS ਵਿੱਚ ਭਰਤੀ ਕਰਾਵਾਂਗੇ ਵੀ ਤੂੰ ਹੋਰ ਕਾਫਰਾਂ ਦਾ ਕਤਲ ਕਰਦਾ ਰਹੇ, ਪਰ ਸਾਨੂੰ ਪਹਿਲਾਂ ਇਹ ਦਿਖਾ ਵੀ ਤੂੰ ਕੁਝ ਕਰ ਵੀ ਸਕਦਾ ਕਿ ਨਹੀਂ, ਹਨਾ। ਸੋ ਫਿਰ ਉਹਨੇ ਦੱਸਿਆ ਵੀ ਮੈਨੂੰ ਟਾਰਗੇਟ ਦਿਓ ਕਿਹੜਾ ਕਰਨਾ। ਸੋ ਫਿਰ ਉਹਨਾਂ ਨੇ ਦੱਸਿਆ ਵੀ ਇੱਕ ਸਰਦਾਰ ਰਹਿੰਦਾ ਉੱਥੇ ਜਿਹੜਾ ਕਾਫਰ ਹੈ ਤੇ ਹਨਾ ਵੀ ਪਾਕਿਸਤਾਨ ਦਾ ਵਿਰੋਧੀ ਹੈ ਜਾਂ ਕਾਫਰ ਹੀ ਕਹਿ ਕੇ ਵੀ ਇਹ ਬੰਦਾ ਮਾਰ ਕੇ ਦਿਖਾ, ਫਿਰ ਅਸੀਂ ਤੇਰੀ ISIS ਵਿੱਚ ਤੁਹਾਡੀ ਭਰਤੀ ਰਹਿ ਤੇ ਉਹਦੇ ਵਿੱਚ ਜਾ ਕੇ ਫਿਰ ਜੋ ਮਰਜ਼ੀ ਕਰਦਾ ਰਹੀਂ। ਸੋ ਉਸ ਨੌਜਵਾਨ ਨੇ ਆਪਣੇ ਸਾਥੀਆਂ ਨਾਲ ਰਲ ਕੇ ਫਿਰ ਭਾਈ ਪਰਮਜੀਤ ਸਿੰਘ ਪੰਜਵੜ ਦਾ ਜਿਹੜਾ ਕਤਲ ਕਰਿਆ। ਸੋ ਵੱਡੀ ਗੱਲ ਇਹ ਹੈਗੀ ਆ ਵੀ ਇਹਨੂੰ ਪ੍ਰਧਾਨ ਮੰਤਰੀ ਦੀ ਸਹਿਮਤੀ ਪ੍ਰਾਪਤ ਆ ਇਸ ਕਤਲ।
ਤੇ ਫਿਰ।